ਚੱਲਦੇ ਨੀਚੇ ਨੂੰ।
ਵਕੀਲ ਕੋਲ ਨਹੀਂ ਜਾਂਦਾ ਬੰਦਾ ਨਾ।
ਉਹ ਚੱਲ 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 ਚੱਲ। ਇੱਥੇ ਆਪਣੇ ਜੁੱਤੇ ਜਮਾ ਸੀ, ਜੁੱਤੇ ਲੈਣੇ ਆ।
इसको चार्जर तो है ही नहीं।
इसमें लगा चार्जर में देने।
ਹਾਂ।
मेरे पास नहीं है, इधर फोन लगा था।
ਲਿਫਾਫੇ 'ਚ ਹੀ ਪਾਇਆ ਗਿਆ ਪਾਇਆ ਗਾ। ਹੋਰ ਖਾਲੀ ਲੈਣਾ ਤਾਂ ਦੇਖ ਲਓ ਲਿਫਾਫਾ। ਲੈਣਾ ਖਾਲੀ ਲਿਫਾਫਾ? ਹਾਂ, ਆਪਣਾ ਹੀ ਆ, ਫੜ ਲਾ।
ਆ ਵੀਰੇ, ਇੱਧਰ ਭਾਈ ਸਾਹਿਬ।
ਇੱਥੋਂ ਤੁਸੀਂ ਪ੍ਰਸ਼ਾਦ ਲੈ ਸਕਦੇ ਹੋ। ਅਸੀਂ ਹੁਣ ਚੱਲੇ ਨੀਚੇ, ਚਲੋ। ਅਸੀਂ ਚੱਲ ਗਏ। ਹਾਂ, ਬਲਜੀਤ ਤਾਂ ਆ ਜਾਊਗਾ, ਚਲੋ। ਪਰਸ ਪ- ਮ- ਮ- ਮੇਰੇ ਚ ਬੋਤਲ ਹੈ, ਤੂੰ ਪਾ ਲਾ ਨਾ ਪਰਸ ਚ ਪਾ ਲਾ ਪ੍ਰਸ਼ਾਦ। ਸਰੋਜ ਪਾ ਲਾ, ਪੈ ਜਾਊਗਾ, ਪੈ ਜਾਊਗਾ। ਨਹੀਂ, ਬਾ- ਵਿੱਚ ਵਾਲੀ ਜੇਬ ਚ ਪੈ ਜੂ। ਹਾਂ ਹਾਂ ਹਾਂ, ਉਹ ਕਹਿੰਦਾ ਤੁਸੀਂ ਚੱਲੋ, ਉਹ ਤੇ ਛ- ਛੇਤੀ ਆ ਜਾਊਗਾ। ਆਏ ਸਰੋਜੀ।
ਹਾਂ ਜੀ।
ਲੱਗ ਗਈ ਮੌਜੀ।
ਹਾਂ ਜੀ।
ਖੱਟੀ ਮੱਠੀ ਇਮਲੀ ਕੀ ਗੋਲੀਆਂ ਲਵਾਂਗੇ। ਆ ਜਾ, ਆ ਜਾ।
ਆਏ ਆ ਜਾ।
ਹਟ ਜਾ ਤੂੰ, ਮੈਂ ਨਹੀਂ ਆਉਣਾ ਤੇਰੇ ਨਾਲ।
ਅੱਛਾ ਠੀਕ ਹੈ। ਬਲਜੀਤ ਹੌਲੀ ਹੌਲੀ ਆਉਂਦਾ ਤੂੰ, ਅ, ਕੋਈ ਨਹੀਂ ਰਸਤੇ 'ਚ।
ਨਾ, ਮੈਂ ਭਾਰ ਦਿੰਦੇ ਹੋ ਤੁਸੀਂ ਮੇਰੇ ਤੇ, ਮੇਰਾ ਗੋਡਾ ਛੱਡ ਗਿਆ ਕੰਮ।
ਅੱਛਾ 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 ਠੀਕ ਹੈ।
ਇੱਧਰ ਲਾ।
ਆਏ ਆਏ, ਧੱਕੇ ਨਾਲ ਲੈ ਕੇ ਜਾਂਦੇ ਆ ਬੂਟ ਦੇ ਥੱਲੇ ਨੂੰ ਮੈਨੂੰ ਤਾਂ।
ਮੂਰਤੀ ਜਿਹਦੇ ਜਿਹਦੇ ਚ ਨਾਗ ਬਣਿਆ ਹੁੰਦਾ, ਮੈਂ ਸ਼ਿਵਲਿੰਗ ਦੇਖਦੀ ਸੀ। ਨਹੀਂ ਨਹੀਂ, ਤੈਨੂੰ ਨਾਗ ਵਾਲਾ ਹੀ ਦਵਾਉਂਗਾ।
ਉੱਥੋਂ ਮਣੀਕਰਨ ਤੋਂ ਹੀ ਮਿਲ ਜੂ, ਮਣੀਕਰਨ ਤੋਂ ਮਿਲ ਜੂ।
ਹਾਂ, ਸੱਚ ਲੈ। ਉੱਥੇ ਮਿਲਦੀ ਹੁੰਦੀ ਹੈ।
ਹਾਂ ਹਾਂ ਹਾਂ, ਸਭ ਕੁਝ ਇੱਥੇ ਮੰਦਿਰ ਹੈ, ਮੰਦਿਰ ਹੈ ਇੱਥੇ ਸ਼ਿਵ ਜੀ ਦਾ ਬਹੁਤ ਵੱਡਾ। ਹੂੰ ਤੁਹਾਨੂੰ ਦਿਖਾਉਣਾ, ਇੰਨੀਆਂ ਕੁ ਪੌੜੀਆਂ ਰਹਿ ਗਈਆਂ ਹੁਣ ਤਾਂ। ਕਿੰਨੇ ਮਿੰਟ ਦਾ ਰਸਤਾ ਰਹਿ ਗਿਆ ਪਤਾ ਲੱਗ ਜੂ ਆਪਾਂ ਨੂੰ।
ਕੋਈ ਮੁੰਡੇ ਬੋਲੇਗਾ ਯਾਰ ਵੀ ਧੱਕਾ ਥੋੜਾ ਵੀ ਅਸੀਂ ਯਾਰ ਪ੍ਰਸ਼ਾਦ ਉੱਧਰ ਉੱਪਰ ਹੀ ਲੈਣਾ ਜਾ ਕੇ, ਵੀ ਅਸੀਂ ਲੈਣਾ ਯਾਰ। ਉਹ ਜਾਨੂੰ ਦੂਏ ਨੇ ਕਹਿੰਦੇ ਗਲ ਤੇ ਫੜ ਲਿਆ।
ਨੈਣਾ ਦੇਵੀ ਤੇ ਕੋਈ ਨਿਸ਼ਾਨੀ ਦੇਖਣੀ
ਆਪਣਾ ਤੀਜਾ ਬੰਦਾ। ਅੱਛਾ, ਉਹਦੇ ਨਾਲ ਆ ਜਾ,
ਹੈ। ਨੈਣਾ ਦੇਵੀ ਦੀ ਨਿਸ਼ਾਨੀ
ਲੈ ਲਾ ਕੁਛ ਲੈਣਾ ਤਾਂ। ਤੂੰ ਤੁਰਿਆ ਜਾ, ਕੋਈ ਨੀ, ਐ ਨੀ ਲੈਣਾ ਕੋਈ ਨੀ ਨਿਸ਼ਾਨੀ। ਹਾਂ ਲੈ ਲਾ ਲੈ ਲਾ ਕੋਈ ਨਿਸ਼ਾਨੀ ਕੁਛ।
ਆ ਤਾਂ ਰਿਆ ਨਹੀਂ ਪਸੰਦ।
ਆਇਆ ਫਿਰ ਮੂਹਰੇ ਤੁਰਿਆ, ਕੁਛ ਨਾ ਕੁਛ ਦੇਖ ਲੈ, ਅੰਦਰ ਵੜ ਕੇ ਦੇਖ ਲੈ। ਆ ਜਾ ਗਾ, ਜੇ ਲੈਣਾ ਤਾਂ ਇੱਥੋਂ ਲੈ ਲਾ ਕੁਛ ਗਿਫਟ।
ਕੀ ਤੇ ਕੁਛ ਦਿਖ ਹੀ ਨਹੀਂ ਰਿਹਾ ਵਧੀਆ ਜਿਹਾ।
ਆਹ ਦੇਖ ਕਿੰਨੀਆਂ ਮੂਰਤੀਆਂ ਸੋਹਣੀਆਂ।
ਮੂਰਤੀਆਂ ਤਾਂ ਮੇਰੇ ਕੋਲ ਵੱਧ ਹੈ, ਕੋਈ ਮੂਰਤੀਆਂ ਨੂੰ ਤਾਂ ਜਵਾਕ ਬੱਚੇ ਕਹਿੰਦੇ ਮੂਰਤੀ ਨਹੀਂ, ਮੂਰਤੀ ਨਹੀਂ।
ਅੱਛਾ, ਹੋਰ ਕੀ ਲੈਣਾ ਤੂੰ? ਕੁੜੀ, ਹਾਂ ਕੁੜੀਆਂ ਵਾਸਤੇ ਕੁਛ ਲੈਣਾ ਹੈ?
ਉੱਥੋਂ ਲੈ ਲਾਂਗੇ ਫਿਰ, ਇੱਥੇ ਤਾਂ ਮੈਨੂੰ ਸਮਝ ਨਹੀਂ ਆ ਰਿਹਾ ਕੁਛ।
ਕੋਈ ਨੀ, ਇੱਥੇ ਵੀ ਮਿਲ ਜੂ। ਆ ਜਾ ਆ ਜਾ,
ਸੀ ਵਾਲ ਨਿਕਲ ਆਏ ਦੁਕਾਨਾਂ ਤੋਂ। ਇੱਧਰ ਜਾਣਾ, ਇੱਥੇ ਜਾਣਾ ਇੱਥੇ। ਬਹੁਤ ਠੰਡਾ ਪਾਉਂਦਾ ਨਹੀਂ ਚੂੜੀ ਤੇ ਜਵਾਕ ਕੀ ਦੇਖਾਂਗੇ ਇੱਥੇ ਕੀ ਹੈ?
ਉੱਥੋਂ ਦੇਖ ਲਾ। ਕੰਨਾਂ ਕੁੰਨਾਂ ਚ ਨਹੀਂ ਪਾਉਂਦੇ ਨਾ ਛੱਲੇ, ਕੋਈ ਛੱਲੇ ਮੁੰਦੀਆਂ?
ਕੁਛ ਨਹੀਂ ਪਾਉਂਦੇ ਜਵਾਕ ਕਦੇ ਮੁੰਡੇ ਪਸੰਦ ਤਾਂ ਮੈਂ ਪਰਸੋਂ ਮੰਗਾਇਆ ਸੀ ਇੱਕ।
ਅੱਛਾ,
ਖੱਲੇ ਖੱਤੇ।
ਭੈਣ
ਆ ਗਈ।
ਆ ਧਿਆਨ ਨਾਲ ਫਿਰ ਤੇ ਬਦਲ ਤਾਂ ਨਹੀਂ ਗਿਆ ਕਿਤੇ ਇੱਥੋਂ ਮੋੜ ਜਾ।
ਪਤਾ ਨਹੀਂ।
ਹੋਰ ਆਪਣਾ ਰਸਤਾ ਸਹੀ ਆ, ਉਹ ਰੌਂਗ ਨਾ ਹੋ ਗਏ ਹੁਣ। ਨਹੀਂ ਹੁੰਦੇ ਤਾਂ ਹੈ ਨਹੀਂ ਰੌਂਗ। ਉਤਰਨ ਵੇਲੇ ਨਹੀਂ ਪਤਾ ਲੱਗਦਾ ਹਨਾ।
ਉਹ ਆ ਗਈ, ਉਹ ਦੇਖ,
ਹਾਂ ਹਾਂ, ਬਸ ਆ ਜਾਣਗੇ।
ਉਹ ਆ ਗਏ। ਉਹ ਵੀ ਮੇਰੇ ਵਾਂਗੂ ਦੇਖੀ ਜਾਂਦੀ ਹੈ ਬਸ।
ਹਾਂ, ਬਸ ਦੇਖਦੀ ਹੀ ਆਊ। ਵੜ ਗਈ, ਕੁਛ ਦਿਸ ਗਿਆ।
ਕੁਝ ਦਿਖ ਗਿਆ।
ਤੂੰ ਵੀ ਦੇਖ ਲੈ, ਇਸ ਚ ਵੜ ਜਾ।
ਹੂੰ, ਕੀ ਦੇਖਣਾ? ਮੈਂ ਤਾਂ ਕੁਛ ਨਹੀਂ ਦੇਖਣਾ।
ਹੂੰ, ਸਮੈਲ ਹੀ ਵਾਲੀ ਆਉਂਦੀ। ਉੱਪਰ ਵੀ ਰਹਿائش ਬਣੀ ਹੋਈ, ਹੋਟਲ ਬਣ ਗਏ ਹੁਣ ਤਾਂ, ਉੱਤੇ ਵੀ ਤੁਸੀਂ ਰਹਿ ਸਕਦੇ ਹੋ। ਕਿਸੇ ਨੇ ਮੰਦਿਰ ਨੈਣਾ ਦੇਵੀ ਆਉਣਾ, ਉੱਪਰ ਰਹਿ ਸਕਦੇ ਹੋ। ਰਿਹਾਇਸ਼ ਬਹੁਤ ਸੋਹਣੇ, ਹੋਟਲ ਵੱਡੇ ਵੱਡੇ, ਸਭ ਕੁਝ ਬਣ ਗਿਆ। ਸਰੋਜ, ਮੈਂ ਚੱਲਾਂ, ਮੈਂ ਚੱਲਾਂ।
ਕਿੱਧਰ ਜਾਣਾ ਹੈ? ਜਾ उनको भी आ जान दो।
आने दो रे, आ जाएंगे। इधर को ही आना है।
ਕੀ ਲੈ ਕੇ ਜਾਵਾਂਗੇ?
ਤੂੰ ਸਮਝੀ, ਆਪ ਦੇਖ ਲੈ ਕੁਛ, ਆਪ ਦੇਖ ਲੈ ਕੁਛ।
ਆਪ ਤਾਂ ਮੈਂ ਕੁਛ ਪਾਉਂਦੀ ਨਹੀਂ, ਤੈਨੂੰ ਪਤਾ ਹੀ ਹੈ ਕੁਛ ਨਹੀਂ।
ਔਰ ਲੈ ਜਾ ਡਰਾਈ ਫਰੂਟ।
ਹਾਂ,
ਸੰਦੂਰ ਲੈ ਜਾ,
ਕੁਛ ਨਹੀਂ ਤੂੰ ਬਿਲਕੁਲ।
ਧੂਪ ਲੈ ਜਾ, ਆਵੇ ਇਕੱਠੀ।
ਥੱਲੇ ਪਿਆ ਕਰ।
ਤੇ ਫਿਰ ਹੋਰ ਦੱਸ, ਫਰਾਕ ਲੈ ਜਾ।
ਕੁਛ ਨਹੀਂ ਮਿਲ ਰਿਹਾ।
ਉਹ ਲੈ ਡੋਰੇਮੋਨ ਕੁਛ ਭਾਈ ਆ।
ਕੁਛ ਨਹੀਂ ਮਿਲ ਰਿਹਾ, ਕੁਛ ਨਹੀਂ ਲੱਭ ਰਿਹਾ।
ਟੋਕਰੀਆਂ ਲੈ ਜਾ,
ਐਸੇ ਤਾਂ
ਨੰਦੀ ਲੈ ਜਾ। ਅਰੇ, ਕਿੱਥੇ ਰਹਿ ਗਏ? ਅੱਛਾ, ਆਈ ਜਾਂਦੇ, ਠੀਕ ਹੈ, ਇੱਧਰ ਹੀ ਆਈ ਜਾਂਦੇ।
ਹਮ ਆਏ।
ਹਾਂ, ਇੱਧਰ ਹੀ ਹੈ, ਠੀਕ ਹੈ। ਹਾਂ ਸਰੋਜ, ਅਸੀਂ ਨੀਚੇ ਆ ਰਹੇ ਹਾਂ। ਇੰਨੇ ਕੁ ਮਿੰਟ ਦਾ ਹੀ ਰਸਤਾ ਰਹਿ ਗਿਆ ਬਸ, ਇਹ ਤਾਂ ਖੜ ਖੜ ਕੇ ਆ ਰਹੇ ਹਾਂ। ਸਰੋਜ, ਆ ਲੈ ਲੈ।
ये क्या है?
ਕਛੂਆ।
कछुआ।
ਹਾਂ,
कछुआ नहीं।
ਲੈ ਲਾ।
कछुए का क्या करेंगे? ਇਹਨੂੰ ਰੱਖਣਾ ਪੈਂਦਾ ਪਿੱਛੇ।
ਹਾਂ।
ਇਹਨੂੰ ਕਿਵੇਂ ਕਿ ਰੱਖਣਾ ਪੈਂਦਾ, ਕਿਵੇਂ ਪਾਣੀ ਚ ਰੱਖਣਾ, ਦੇਖਭਾਲ ਤਾਂ ਬਹੁਤ ਕਰਨੀ ਪੈਂਦੀ ਹੈ।
हेलो मैडम, मैडम जी दान भी देना भला हो।
ਅੱਛਾ।
हाँ जी, दे दो।
ਡੌਗ।
ਫਿਰ ਕਿੱਥੇ ਖੜ ਗਏ ਬਾਕੀ? ਕੁਛ ਨਹੀਂ ਖਰੀਦਿਆ ਸਰੋਜ, ਵਾਪਸ ਆ ਰਹੇ ਆ ਨੀਚੇ ਗੱਡੀ ਕੰਨੀ। ਟਾਈਮ ਵਾਹਵਾ ਹੋ ਗਿਆ, ਜਾਂਦਿਆਂ ਨੂੰ ਵਾਹਵਾ ਟਾਈਮ ਹੋ ਜਾਊਗਾ। ਸਵੇਰੇ ਵੀ ਫਿਰ ਜਲਦੀ ਤੁਰਨਾ। ਕੀ ਲੈਣਾ ਸਰੋਜ? ਮੈਂ ਜਲਦੀ ਜਲਦੀ ਆ ਗਏ, ਨਿਕਲ ਆਈ। ਕੁਛ ਨਹੀਂ ਖਰੀਦ ਰਹੀ, ਦੇਖ ਹੀ ਰਹੀ ਹਾਂ। ਇਮਲੀ ਕੇ ਗੋਲੇ ਖਾਣੇ ਆ? ਹੈਲੋ ਸਿੱਧੂ, ਖੁਸ਼ ਕਿਵੇਂ ਹੈ? ਕੀ ਲੈਣਾ ਸਿੱਧੂ? ਇਮਲੀ ਦੇ ਗੋਲੇ ਲੈਣੇ ਆ?
ਮੈਂ ਕਿਹਾ ਉੱਥੇ ਜਾ ਕੇ ਖੜੀ ਹੋ ਗਈ।
ਆ ਜਾ, ਆ ਚੱਲ ਗਏ। ਕੁਛ ਨੀ।
ਲਿੱਤਾ ਕੁਛ?
ਨਾ ਨਾ ਨਾ, ਮੈਨੂੰ ਪਤਾ ਸਿਰਫ
ਕੁਛ ਨਹੀਂ ਲੈਣਾ।
ਚੂੜੀਆਂ ਭਾਲਦੀ ਆ, ਮਿਲ ਗਈਆਂ ਨਹੀਂ।
ਦੇਂਦੀ ਹੁੰਦੀ ਆ।
ਹੈਂ?
ਚੂੜੀਆਂ ਸੀ, ਉਹ ਮਿਲ ਗਈਆਂ ਨਹੀਂ ਕਿਤੋਂ।
ਉਹ ਤੋਂ ਮੈਂ ਉੱਥੋਂ ਮਿਲ ਜਾਣੇ ਆ ਮਨੀਕਰਨ ਤੋਂ।
ਚੱਲ ਦੇਖ ਲੈਣ ਦੇ ਆਪਾਂ ਕਿੱਥੋਂ ਪਰੇ ਆ।
ਹਾਂ ਹਾਂ ਹਾਂ, ਨਹੀਂ ਨਹੀਂ ਨਹੀਂ।
ਉਹ ਕਹਿੰਦਾ ਵੀ ਐਵੇਂ ਨਾ ਵੀ ਜਾਵੇ ਟੋਪੀ ਜਾਵੇ।
ਨਾ ਨਾ, ਇਹਨੂੰ ਵੀ ਆਖਿਆ ਤੂੰ ਰੋਜ਼ ਨੂੰ, ਮੈਂ ਕਿਹਾ ਦੇਖ ਲੈ ਤੂੰ ਕੁਛ ਲੈ ਲਾ।
ਜੋ ਤੇਰਾ ਦਿਲ ਕਰਦਾ ਲੈ ਲਾ।
ਹਾਂ, ਆਏ ਆ ਮਸਾ ਤੇ ਕਿਹੜਾ ਵੀ ਨਿੱਤ ਨਿੱਤ ਦੇਖ ਲਾ।
ਦੇਖ ਲੈ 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 ਕੀ ਹੈ।
ਚੱਲ ਜਰਾ ਹੁਣ ਤਾਂ ਚੱਲ ਕੇ ਆਏ ਆਏ ਆ। ਹੱਥ ਦੀ ਆਹ ਕਸਰਤ ਵਾਸਤੇ ਕੁਛ ਨਹੀਂ ਹੈ ਵੈਸੇ, ਹੱਥ ਦੀ ਕਸਰਤ ਵਧੀਆ ਹੁੰਦੀ ਹੁੰਦੀ ਹੈ, ਜਿਵੇਂ ਐਂ ਦੁਖਦਾ ਫਿਰ ਮੈਂ ਊਂ ਦੇਂਦੀ ਸੀ।
ਕੀ ਹੈ ਇਹ? ਹੂੰ, ਜੇ ਤਾਂ ਆਹ ਲੈਣਾ ਮੈਂ ਕੰਡਿਆਂ ਵਾਲੀ।
ਇਹ ਤਾਂ ਜਵਾਕਾਂ ਦੀ ਉਹ ਹੁੰਦੀ ਆ, ਮੈਨੂੰ ਤਾਂ ਪੀਚੂ ਪੀਚੂ ਵਾਲੀ। ਨਹੀਂ, ਇਹੋ ਜਿਹੀਆਂ ਬੋਲਣ ਵਾਲੀ ਉਹ ਹੁੰਦੇ ਆ। ਆ ਤਾਂ ਹਜੇ ਕੱਟ ਆ ਕਰੜੀ। ਕਿਹੜਾ ਪੱਖਾ ਆ? ਮੈਨੂੰ ਚਲਾ ਕੇ ਦੇਖ ਲੈਣ ਦੇ।
ਕਿੰਨੇ ਦਾ ਇਹ?
ਚੱਲ ਹਵਾ ਲੈ ਲਈਏ।
ਮਹਿੰਗਾ ਬੜਾ ਯਾਰ ਲਫੜੀ ਬਾਈ।
ਛੋਟਾ ਮਿਲ ਜਾਣਾ ਭਾਜੀ ਦੋ ਸੌ ਵਾਲਾ ਜੀ ਕਾਰਡ। ਚਾਰਜਿੰਗ ਵਾਲੇ ਪੀਸ ਲੈਣੇ।
ਨਹੀਂ, ਆਪਾਂ ਤਾਂ ਕੀ, ਆਹ ਤਾਂ ਵਧੀਆ ਸੀ ਵੈਸੇ। ਬਹੁਤ ਹਵਾ ਦੇ ਰਿਹਾ ਹੈਗਾ। ਟਿੱਡੀਏ ਲੈਣਾ ਆਹ?
ਦੋ ਸੌ ਵੀਹ ਦੇ ਦਿਓ। ਬੈਟਰੀ ਵੀਕ ਆ ਕੋਈ ਵਧੀਆ ਹੈ, ਚਾਰਜਿੰਗ ਵਾਲਾ।
ਕੁੜੀਆਂ ਕਤਰੀਆਂ ਤਾਂ ਲੈ ਲੈਣ ਭਾਈ। ਹਾਏ ਸੜੀ ਜੀ ਪਈ ਕਰ ਲਈ। ਸਿੱਧੂ ਆ ਲੈਣਾ। ਹਾਏ ਦੋ ਪੰਗਾ ਆਏ ਨੀ। ਅੱਛਾ, ਸਰੋਜ ਇੱਥੇ ਕਿਰਲੀਆਂ ਪੰਗਾ ਸੀ। ਆਹ ਕਿਹੋ ਜਿਹਾ ਹੁੰਦਾ?
ਇਹ ਨਮਕ ਵਾਲਾ ਹੈ, ਖੱਟਾ ਹੁੰਦਾ ਜੀ।
ਚੂਰਨ ਜਿਹਾ ਨੀ?
ਚੂਰਨ।
ਤੇ ਉਹ ਕਹਿ ਦੇ ਲਾਈਟ ਤਾਂ, ਹਨੇਰਾ ਤਾਂ ਬਹੁਤ ਹੋ ਗਿਆ। ਡਰ ਲੋ, ਦੇਖ ਇੱਧਰ ਕਿੰਨੀਆਂ ਕਿਰਲੀਆਂ। ਲੈ ਤਾਂ ਘਰੋਂ ਮਸਾਂ ਭਜਾਉਣੇ ਆ ਇਹ, ਲੈਣ ਖਾਤਰ ਪੰਗਾ ਦੇਖੀ।
ਟਿੱਡੀ ਆਈ ਨੀ।
ਹਾਂ ਹਾਂ
ਜਿੱਥੋਂ ਪ੍ਰਸ਼ਾਦ
भाई कम का दे दिए, ग्यारह रुपए का प्रसाद है।
ਖੁੱਲੇ ਦੇ ਵਰ।
मैं फुल देख रहा भाई।
ਬਲਜੀਤ ਤੁਹਾਨੂੰ ਦੇਖਣ ਗਿਆ ਸੀ।
ਆ ਕਿਵੇਂ ਲੱਗੀ?
ਵਾਹ, ਹਾਏ ਹਾਏ, ਵਾਹ ਵਾਹ ਵਾਹ। ਦੇਖੀ, ਆਹਾ ਇਮਲੀ ਦੀਆਂ, ਆਹਾ ਵਾਲੀਆਂ ਇਮਲੀ, ਆਹਾ ਇਮਲੀ ਦੀਆਂ, ਆ ਇਮਲੀ ਆ।
ਦੇਖਣ ਨੂੰ ਸਾਨੂੰ ਕੋਈ ਸੀ।
ਪਾਨ ਪਾਨ
ਓਏ ਹੋਏ, ਆ ਇਮਲੀ ਆ।
ਲੈ ਲਓ ਪੰਨੀ ਮੇਰਾ।
ਕੀ ਲੈਣਾ?
ਕੁਛ ਨੀ, ਇਮਲੀ ਦੀ ਡੱਬੀ ਦੇ ਸੀ ਆਹ, ਪਰ ਖਾਣੀ ਤਾਂ ਹੈ ਨਹੀਂ, ਰਹਿਣ ਦੇ।
ਲੈ ਲਾ ਲੈਣੀ ਤਾਂ।
ਵੀ ਆ ਆਪਣੇ ਸਫ਼ਰ ਦੇ ਵਿੱਚ ਠੀਕ ਜਿਹਾ ਰਹਿੰਦਾ, ਮਾੜੇ ਮਾੜੇ ਖਾ ਲੈਂਦੇ।
ਆ ਲੈ ਲੈ।
ਹਾਂ, ਲੈ ਲਾ ਬਲਜੀਤ ਆਹ।
ਲੈ ਲੈ ਲੈਂਦੇ।
ਕਿੰਨੇ ਦਾ ਇਹ?
ਕਿੰਨੇ ਦਾ?
ਪਤਾ ਨਹੀਂ। ਇੱਕ ਭਾਈ ਕਿਹੜਾ ਦਿੰਦਾ।
ਆ ਤਾਂ ਪੁੱਛ ਕਿੰਨੇ ਦਾ?
ਮੈਂ ਪੁੱਛਦੀ ਆ ਵੀਰੇ, ਆਹ ਕਿੰਨੇ ਦਾ ਦੇਖੀ?
ਪੰਜਾਹ ਰੁਪਏ ਦਾ।
ਪੰਜਾਹ ਦਾ। ਇੰਨਾ ਕੁ ਪੰਜਾਹ ਦਾ, ਪੰਜਾਹ ਦਾ।
भाई एक पन्नी दे दे कोई।
ਪੈਸਾ ਆਪਕਾ ਪਤਾ ਨਹੀਂ ਬੇਟੇ।
ਆ ਲੈ ਵੀਰੇ।
ਖੁੱਲੇ ਹੈਗੇ ਮੇਰੇ ਕੋਲ।
ਕੋਈ ਨਹੀਂ, ਹੋ ਜਾਣਗੇ।
ਕਿਤਨੇ ਦਾ ਪ੍ਰਸ਼ਾਦ ਦਾ?
ਭਈਆ ਚਿੱਟਾ ਸੂਟ।
ਬਸ ਹੋਰ ਨਹੀਂ ਲੋੜ।
ਦੇਖ ਲਾ।
ਆ ਲੈ ਲਿਆ ਸਰੋਜ।
ਇਹ ਜਾਣਾ ਤਾਂ ਆ ਜਾਓ।
ਐਨੇ ਤੋਂ
ਸਿਰਫ ਪੰਦਰਾਂ ਮਿੰਟ ਲੱਗੇ ਆ, ਸਿਰਫ ਪੰਦਰਾਂ ਮਿੰਟ ਆਉਣ ਦੇ।
ਕਿੱਧਰ ਗਏ ਉਹ?
ਉਹ ਖੜੀ ਅੱਗੇ। ਟਿੱਡ ਗਏ, ਇਮਲੀ ਲੈ ਲਈ। ਗੁਫਾ ਦਾ ਰਸਤਾ।
ਕੋਈ ਪੁਲ ਨਹੀਂ ਟੁੱਟਿਆ ਗਾ ਕਿਤੇ। ਸਾਨੂੰ ਵੀਹ ਮਿਲ ਗਏ ਇੱਥੋਂ ਦੇ।
ਕਿ ਤੈਨੂੰ ਕਮਰੇ 'ਚ ਜਾ ਕੇ ਕਰਦੇ ਆ। ਅੱਛਾ, ਕੋਈ ਨਹੀਂ।
ਮਿੱਟੀ ਆਉਂਦੀਆਂ ਗੱਡੀਆਂ ਫਿਰ ਤੇ ਇਹਦੇ ਚ ਜਾਂਦੇ।
ਜੈ ਮਾਤਾ ਦੀ ਸਰੋਜ। ਇਮਲੀ, ਯੈਸ, ਇਮਲੀ ਲਈ ਹੈ ਬਸ। ਚਲੋ ਵੀ ਹੁਣ ਅਸੀਂ ਪਹੁੰਚ ਗਏ ਆ ਨੀਚੇ ਟੈਕਸੀ। ਰਸਤੇ ਦੇ ਵਿੱਚ ਤਾਂ ਬਸ ਕੁਛ ਨਹੀਂ ਉੱਧਰ ਦੇਖਣ ਨੂੰ ਜੀ ਨਹੀਂ ਕਰਦਾ, ਹਨੇਰਾ ਹੋਊਗਾ। ਹੁਣ ਆਨੰਦਪੁਰ ਜਾਣਾ, ਆਨੰਦਪੁਰ। ਹਾਂ, ਨਿੰਬੂ ਪਾਣੀ ਤਾਂ ਕਿੰਨੇ ਕਿੰਨੇ ਥਾਂ ਤੇ ਸੀ, ਤੁਸੀਂ ਤਾਂ ਮੈਨੂੰ ਦੱਸੋ, ਜਿੱਥੇ ਮਰਜ਼ੀ ਲੈ ਲਾ। ਨਿੰਬੂ ਪਾਣੀ ਬਹੁਤ ਥਾਂ ਪਿਆ ਸੀ ਨਿੰਬੂ ਪਾਣੀ ਤਾਂ।
ਇੱਥੇ ਕਿਹੜਾ ਨਿੰਬੂ ਪਾਣੀ ਮਿਲਣਾ?
ਕੋਈ ਨੀ, ਇੱਥੇ ਵੀ ਹੈਗਾ ਗਾ। ਅੱਜ ਜਦੋਂ ਆਪਾਂ ਗੱਡੀ
ਇੱਥੋਂ ਕਿ ਲੈਂਦੇ ਤੁਸੀਂ?
ਬਲਜੀਤ ਉੱਥੇ ਹੈਗਾ, ਜਦੋਂ ਆਪਾਂ ਗੱਡੀ ਚੱਕਦੇ ਆ ਨਾ, ਉੱਥੇ ਹੈਗਾ ਗਾ।
ਹਾਂ, ਹੈਗਾ।
ਨਿੰਬੂ ਪਾਣੀ ਪੁੱਛਦੇ ਸੀ।
ਸੱਚੀਆਂ ਪਸੰਦ ਹੈ, ਠੀਕ ਹੈਗੀਆਂ।
ਨਹੀਂ ਨਹੀਂ, ਘਰ ਦੀ ਗੱਡੀ।
ਆਹੋ।
ਬਹੁਤ ਸੋਹਣੀਆਂ ਚੂੜੀਆਂ ਸਰੋਜਾ, ਚੂੜੀਆਂ ਕਿਹੋ ਜਿਹੀਆਂ ਦੇਖ ਇੱਧਰ, ਘੈਂਟ ਆ ਨਾ?
ਡੇਢ ਸੌ ਦੇ ਦਿੱਤੇ ਆ ਚਾਰ।
ਹਾਏ, ਹੈਂ, ਬਹੁਤ ਸੋਹਣੀਆਂ।
ਠੀਕ ਹੈ ਨਾ? ਮੈਨੂੰ ਬੜੀਆਂ ਪਸੰਦ ਆਈਆਂ।
ਹਾਂ, ਸੋਹਣੀਆਂ ਮਸਾਂ ਤੈਨੂੰ ਆਂਗਾ ਨਾ। ਨਹੀਂ, ਆਪਦੀ ਗੱਡੀ ਤੇ ਆਏ ਆ ਸਰੋਜ। ਚੱਲ ਗਾਣੇ ਆਈ ਜਾਂਦੇ ਆ। ਹਾਂ, ਚੂੜੀਆਂ ਘੈਂਟ ਆ, ਡੇਢ ਸੌ ਦੀਆਂ ਚਾਰ ਹੀ। ਚੱਲ ਹੁਣ ਗਾਣੇ ਵਿੱਚ ਐਵੇਂ ਉਹ ਹੋ ਜਾਊਗਾ, ਕਾਪੀਰਾਈਟ ਆ ਜਾਊ। ਫਿਰ ਅਸੀਂ ਚੱਲ ਕੇ ਨਾ ਕਮਰੇ 'ਚ ਉੱਥੇ ਆਨੰਦਪੁਰ ਦਿਖਾਉਂਗੀ ਤੁਹਾਨੂੰ, ਜੇ ਟਾਈਮ ਨਾਲ ਵਧੀਆ ਪਹੁੰਚ ਜਗੇ।